ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਜੀ ਮਿਰਚਾਂ ਦਾ ਅਚਾਰ ਪਾਉਣਾ, ਜਿਹੜਾ ਕਿ ਆਪਾਂ ਪਾ ਕੇ ਨਾਲ ਦੀ ਨਾਲ ਹੀ ਆਪਾਂ ਖਾ ਸਕਦੇ ਹਾਂ। ਉਦੋਂ ਹੀ ਆਪਾਂ ਪਾ ਕੇ ਉਦੋਂ ਹੀ ਆਪਾਂ ਖਾ ਸਕਦੇ ਹਾਂ। ਜਿਵੇਂ ਕਿ ਹੁਣ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਮਿਰਚਾਂ ਦਾ ਸੀਜ਼ਨ ਹੈ, ਮਿਰਚਾਂ ਲੱਗਦੀਆਂ। ਮੈਂ ਵੀ ਕੱਲ੍ਹ ਸੁਬਾਹ ਹੀ ਤੋੜ ਕੇ ਲਿਆਈ ਸੀਗੀ ਤਾਜ਼ੀਆਂ ਮਿਰਚਾਂ, ਅਤੇ ਮੈਂ ਕਿਹਾ ਚਲੋ ਹੁਣ ਮੈਂ ਨਾਲੇ ਅਚਾਰ ਵੀ ਪਾ ਲੈਂਦੇ ਹਾਂ ਖਾਣ ਜੋਗਾ ਅਤੇ ਨਾਲੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਂ ਉਨਾ ਕੁ ਪਾਉਂਗੀ ਕਿਉਂਕਿ ਇਹ ਤਾਜ਼ਾ ਹੀ ਠੀਕ ਰਹਿੰਦਾ। ਜਿੰਨੀਆਂ ਕੁ ਆਪਾਂ ਖਾਣਾ ਹੁੰਦਾ ਵਾ ਫੈਮਿਲੀ ਨੇ, ਉਨਾ ਕੁ ਪਾ ਕੇ ਇੱਕ ਅੱਧੇ ਦਿਨ ਵਿੱਚ ਫਿਰ ਆਪਾਂ ਫਿਰ ਤਾਜ਼ਾ ਪਾ ਸਕਦੇ ਹਾਂ। ਅਤੇ ਇਹਦੇ ਲਈ ਜੇ ਤਾਂ ਆਪਾਂ ਪਹਿਲਾਂ ਧੋ ਕੇ ਰੱਖ ਦਾਂਗੇ ਮਿਰਚਾਂ, ਫਿਰ ਬਹੁਤ ਵਧੀਆ ਵਾ, ਕਿਉਂਕਿ ਪਾਣੀ ਉਹ ਸੁੱਕ ਜਾਂਦਾ। ਅਤੇ ਹੁਣ ਮੈਂ ਅਚਾਰ ਪਾਉਣਾ ਕਰਕੇ ਮੇਰੇ ਪਹਿਲਾਂ ਦਿਮਾਗ 'ਚੋਂ ਨਿਕਲ ਗਿਆ ਧੋ ਕੇ ਰੱਖਣ ਦਾ, ਅਤੇ ਮੈਂ ਹੁਣੇ ਇਹਨੂੰ ਧੋ ਕੇ ਲੈ ਕੇ ਆਈ ਹਾਂ। ਅਤੇ ਹੁਣ ਮੈਂ ਇਹਨੂੰ ਕਰਤੇ ਦੇ ਨਾਲ ਸੁਕਾ ਕੇ ਅਤੇ ਫਿਰ ਮੈਂ ਇਹਨੂੰ ਕੱਟਦੀ ਹਾਂ, ਫਿਰ ਤੁਹਾਨੂੰ ਦੱਸਦੀ ਹਾਂ ਅੱਗੇ ਕੀ ਕਰਨਾ। ਹਾਂਜੀ, ਮੈਂ ਇੱਦਾਂ ਇਹਨੂੰ ਕਰਤੇ ਦੇ ਉੱਤੇ ਟਿਸ਼ੂ ਪੇਪਰ ਉੱਪਰ ਪਾਤੀਆਂ ਮਿਰਚਾਂ, ਅਤੇ ਹੁਣ ਇੱਧਰ ਸ਼ੀਸ਼ੇ ਰਾਹੀਂ ਧੁੱਪ ਆ ਰਹੀ ਹੈ। ਮੈਂ ਕਿਹਾ ਚਲੋ ਉਦੋਂ ਤੱਕ ਸੁੱਕ ਜਾਣਗੀਆਂ ਅਤੇ ਫਿਰ ਆਪਾਂ ਇਹਨੂੰ ਕੱਟ ਕੇ ਪਾਉਂਦੇ ਹਾਂ ਅਚਾਰ। ਹੁਣ ਆਪਣੀਆਂ ਮਿਰਚਾਂ ਸੁੱਕ ਗਈਆਂ ਜੀ, ਅਤੇ ਇੰਨੀ ਧੁੱਪ ਬੰਦੇ ਸੁੱਕੀ ਜਾਂਦੇ ਮਿਰਚਾਂ ਦੀ ਤਾਂ ਕੀ ਔਕਾਤ ਆ ਵੀ ਸੁੱਕਣ ਨਾ। ਅਤੇ ਹੁਣ ਮੈਂ ਇਹਨਾਂ ਨੂੰ ਕੱਟਦੀ ਹਾਂ, ਫਿਰ ਅੱਗੇ ਆਪਾਂ ਦੱਸਦੇ ਹਾਂ ਕੀ ਕਰਨਾ। ਜਮਾਂ ਸੁੱਕ ਗਏ। ਹਾਂਜੀ, ਆ ਮੈਂ ਮਿਰਚਾਂ ਨੂੰ ਇੱਦਾਂ ਕੱਟ ਲਿਆ। ਇਹਨਾਂ ਨੂੰ ਆਪਾਂ ਕੱਲੀ ਕੱਲੀ ਕਰਨੀ ਆ, ਜੋੜ ਕੇ ਨਹੀਂ ਰੱਖਣਾ। ਇਸ ਤਰ੍ਹਾਂ ਆਪਾਂ ਟੁਕੜਿਆਂ ਦੇ ਵਿੱਚ ਕੱਟ ਲੈਣਾ ਵਾ। ਅਤੇ ਆਹ ਤਾਂ ਹਰੇਕ ਦੇ ਘਰੇ ਹੁੰਦੀ ਆ ਚੀਜ਼ ਤਾਂ, ਜਿਹੜੇ ਅਚਾਰ ਦੇ ਸ਼ੌਕੀਨ ਆ, ਅਤੇ ਖਾਸ ਕਰਕੇ ਅੰਬ ਦਾ ਅਚਾਰ, ਇਹ ਤਾਂ ਹਰੇਕ ਦੇ ਘਰੇ ਆਪਣੇ ਹੁੰਦਾ ਹੀ ਹੁੰਦਾ ਵਾ। ਅਤੇ ਉਹਦੇ ਵਿੱਚ ਇਹ ਮਸਾਲਾ ਵੀ ਹੁੰਦਾ ਵਾ। ਇਹ ਆਪਾਂ ਮਸਾਲਾ ਲੈ ਲੈਣਾ, ਅਤੇ ਮੈਂ ਤਾਂ ਇੰਨੀਆਂ ਕੁ ਮਿਰਚਾਂ ਲਈਆਂ, ਤੁਸੀਂ ਫੈਮਿਲੀ ਦੇ ਹਿਸਾਬ ਨਾਲ ਜ਼ਿਆਦਾ ਵੀ ਲੈ ਸਕਦੇ ਆ। ਇਹ ਖਰਾਬ ਨਹੀਂ ਹੁੰਦੀਆਂ, 2-3 ਦਿਨ ਵੀ ਕੱਢ ਜਾਂਦੀਆਂ ਵਾ। ਅਤੇ ਇਹਦੇ ਵਿੱਚ ਆਪਾਂ ਹੁਣ ਆਹ ਜਿਹੜਾ ਮਸਾਲਾ ਹੁੰਦਾ ਆਪਣਾ, ਇਹਦੇ ਵਿੱਚ ਸਾਰਾ ਕੁਛ ਹੁੰਦਾ, ਤੇਲ ਵੀ, ਰਾਈ, ਕਲੌਂਜੀ, ਸਾਰਾ ਕੁਛ ਹੁੰਦਾ। ਇਹ ਆਪਾਂ ਮਸਾਲਾ ਲੈ ਲੈਣਾ, ਅਤੇ ਇਹ ਵੀ ਤੁਸੀਂ ਮਿਰਚਾਂ ਦੇ ਹਿਸਾਬ ਨਾਲ ਦੇਖ ਕੇ ਲੈ ਲੈਣਾ। ਮੈਂ ਇਹ ਇੱਕ ਚਮਚੀ ਲਿਆ ਸੀਗਾ, ਅਤੇ ਹੁਣ ਇਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ ਵਾ। ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਅਚਾਰ ਬਣਦਾ, ਤੁਸੀਂ ਜ਼ਰੂਰ ਬਣਾ ਕੇ ਵੇਖਿਓ। ਮੈਂ 2-3 ਵਾਰੀ ਬਣਾ ਲਿਆ, ਕਿਉਂਕਿ ਮੈਂ ਹਰ ਵਾਰੀ ਇਹ ਬਣਾਉਂਦੀ ਹੁੰਦੀ ਹਾਂ ਵਿੱਚ ਮਸਾਲਾ ਪਾ ਕੇ। ਮਸਾਲਾ ਤਾਂ ਆਪਣੇ ਅਚਾਰ 'ਚ ਵਾਧੂ ਬਚ ਹੀ ਜਾਂਦਾ ਵਾ, ਪਿਆ ਹੁੰਦਾ, ਕਿਉਂਕਿ ਆਪਾਂ ਉਦੋਂ ਅੰਬ ਦੇ ਅਚਾਰ 'ਚ ਜ਼ਿਆਦਾ ਮਸਾਲਾ ਪਾਇਆ ਹੁੰਦਾ ਵਾ। ਅਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਨਮਕ। ਨਮਕ ਵੀ ਸਵਾਦ ਅਨੁਸਾਰ ਹੀ ਪਾਉਣਾ ਤੁਸੀਂ ਮਿਰਚਾਂ ਦੇ ਹਿਸਾਬ ਨਾਲ। ਥੋੜ੍ਹੀ ਜਿਹੀ ਆਪਾਂ ਇਹਦੇ 'ਚ ਪਾਵਾਂਗੇ ਹਲਦੀ। ਅਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਮਿਕਸ ਚੰਗੀ ਤਰ੍ਹਾਂ ਨਾਲ।
ਤੇ ਆਹ ਮੇਰੇ ਕੋਲੇ ਪਿਆ ਨਿੰਬੂ, ਤੇ ਇਹਨੂੰ ਮੈਂ ਕੱਟ ਕੇ ਅੱਧਾ ਕੁ ਇਹਦੇ ਵਿੱਚ ਨਿਚੋੜ ਦੂੰਗੀ ਤੇ ਇਹਦੇ ਨਾਲ ਹੀ ਜਿਹੜਾ ਅਚਾਰ ਆਪਣਾ ਖੱਟ ਮਿੱਠਾ ਬਣ ਜੂਗਾ। ਹਾਂਜੀ, ਇਹ ਮੈਂ ਨਿੰਬੂ ਕੱਟ ਲਿਆ ਸੀ, ਹੁਣ ਇਹ ਵੀ ਮੈਂ ਇਹਦੇ ਵਿੱਚ ਨਿਚੋੜ ਦਿੰਦੀ। ਬੀ ਕੱਢ ਦੇਣੇ ਆਪਾਂ, ਬੀ ਵਿੱਚ ਪੈ ਗਏ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਫਿਰ ਕਰ ਲੈਣਾ। ਹਾਂਜੀ, ਇਹਨੂੰ ਮੈਂ ਚੰਗੀ ਤਰ੍ਹਾਂ ਵਿੱਚ ਮਿਕਸ ਕਰਤਾ, ਤੇ ਕਿਉਂਕਿ ਹੁਣ ਮਿਰਚਾਂ ਲਵੀਆਂ ਕਰਕੇ, ਤਾਜ਼ੀਆਂ ਕਰਕੇ ਕੌੜੀਆਂ ਵੀ ਘੱਟ ਹੁੰਦੀਆਂ ਵਾ, ਤੇ ਵੈਸੇ ਵੀ ਆਪਾਂ ਰੋਟੀ ਦੇ ਨਾਲ ਹਰੀ ਮਿਰਚ ਖਾ ਹੀ ਲੈਂਦੇ ਹਾਂ। ਤੇ ਇੱਦਾਂ ਆਪਾਂ ਕੱਟ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਮਸਾਲਾ ਪਾ ਕੇ ਤੇ ਲੂਣ ਮਿਰਚ ਜਾਂ ਹਲਦੀ, ਸੋਰੀ ਮਿਰਚ ਕੇ ਜੀ, ਲੂਣ ਹਲਦੀ ਪਾ ਕੇ ਤੇ ਨਾਲ ਇੱਕ ਇਹ ਸਲਾਦ ਦੀ ਤਰ੍ਹਾਂ ਵੀ ਬਣ ਜਾਂਦਾ, ਅਚਾਰ ਦੀ ਤਰ੍ਹਾਂ ਵੀ ਬਣ ਜਾਂਦਾ ਵਾ। ਤੇ ਰੋਟੀ ਨਾਲ ਆਪਾਂ ਪਾ ਕੇ ਭਲੇ 10 ਕੁ ਮਿੰਟ ਪਹਿਲਾਂ ਪਾ ਕੇ ਰੱਖਿਆ ਹੋਵੇ ਤੇ ਨਾਲ ਫਿਰ ਰੋਟੀ 'ਤੇ ਖਾਧਾ ਜਾਂਦਾ, ਬਹੁਤ ਟੇਸਟੀ ਬਣਦਾ ਇਹ ਅਚਾਰ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਮੈਂ ਬਣਾਉਣ ਲੱਗੀ ਸੀ, ਮੇਰਾ ਕੱਲ੍ਹ ਹੀ ਖਤਮ ਹੋਇਆ ਸੀ। ਕੱਲ੍ਹ ਮੈਂ ਤਾਜ਼ੀਆਂ ਮਿਰਚਾਂ ਤੋੜ ਕੇ ਲਿਆਂਦੀਆਂ ਸੀਗੀਆਂ। ਮੈਂ ਕਿਹਾ ਚਲੋ ਮੈਂ ਬਣਾਉਂਦੀ ਹਾਂ, ਨਾਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਮਸਾਲੇ ਵਾਲਾ ਜਿਹੜਾ ਅਚਾਰ ਹੁੰਦਾ, ਇੱਦਾਂ ਆਪਾਂ ਅੰਬ ਦੇ ਅਚਾਰ ਦਾ ਮਸਾਲਾ ਪਾ ਕੇ ਮਿਰਚ ਦਾ ਅਚਾਰ ਬਣਾਉਂਦੇ ਹਾਂ, ਬਹੁਤ ਟੇਸਟੀ ਬਣਦਾ ਵਾ। ਕਿਉਂਕਿ ਅੱਜ ਕੱਲ੍ਹ ਜਿਵੇਂ ਹੁਣ ਦਾਲਾਂ ਦੂਲਾਂ ਨਾਲ ਵੀ ਖਾਧਾ ਜਾਂਦਾ, ਸਬਜ਼ੀ ਨਾਲ ਵੀ ਖਾਧਾ ਜਾਂਦਾ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਅਗਲੀ ਵੀਡੀਓ 'ਚ। Bye bye.